Rasoi ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਰਾਮ ਤੋਰੀਆਂ ਦੀ ਸਬਜ਼ੀ। ਸਬਜ਼ੀ ਆਪਣੀ ਬਣ ਕੇ ਤਿਆਰ ਆ। ਮੌਸਮ 'ਚ ਆਪਾਂ ਨੂੰ ਹਰ ਤਰ੍ਹਾਂ ਦੀ ਸਬਜ਼ੀ ਖਾਣੀ ਚਾਹੀਦੀ ਆ। ਹਰ ਮੌਸਮ 'ਚ ਆਪਾਂ ਇਹਨੂੰ ਰੋਟੀ ਨਾਲ, ਪਰੌਂਠੇ ਨਾਲ ਆਪਾਂ ਨੂੰ ਸਬਜ਼ੀ ਬਹੁਤ ਟੇਸਟੀ ਲੱਗਦੀ ਆ। ਜੇ ਮੇਰੀ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਮੇਰੇ ਚੈਨਲ ਤੇ ਜਾ ਕੇ ਬੈਲ ਆਈਕਨ ਨੂੰ ਪ੍ਰੈਸ ਕਰਿਆ ਕਰੋ ਤਾਂ ਜੋ ਮੇਰੀ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਅੱਧਾ ਕਿਲੋ ਆਪਾਂ ਤੋਰੀਆਂ ਲਈਆਂ ਨੇ। ਤੋਰੀਆਂ ਨੂੰ ਆਪਾਂ ਪਹਿਲਾਂ ਛਿੱਲ ਕੇ ਤਿਆਰ ਕਰਾਂਗੇ। ਜਿਹੜੀਆਂ ਤੋਰੀਆਂ ਲਈਆਂ ਨੇ ਆਪਾਂ, ਪਤਲੀਆਂ ਪਤਲੀਆਂ ਤੋਰੀਆਂ ਲਈਆਂ ਨੇ। ਇਹਨਾਂ ਦੀ ਸਬਜ਼ੀ ਬਹੁਤ ਸਵਾਦ ਬਣ ਕੇ ਤਿਆਰ ਹੁੰਦੀ ਹੈ। ਇਸ ਤਰ੍ਹਾਂ ਆਪਾਂ ਤੋਰੀਆਂ ਨੂੰ ਛਿੱਲ ਲਵਾਂਗੇ। ਤੋਰੀਆਂ ਆਪਾਂ ਛਿੱਲ ਲਈਆਂ, ਹੁਣ ਆਪਾਂ ਇਹਨਾਂ ਨੂੰ ਧੋਵਾਂਗੇ। ਤੋਰੀਆਂ ਆਪਾਂ ਛਿੱਲ ਕੇ ਧੋ ਲਈਆਂ, ਹੁਣ ਆਪਾਂ ਤੋਰੀਆਂ ਨੂੰ ਕੱਟਾਂਗੇ। ਗੋਲ ਗੋਲ ਪੀਸਾਂ 'ਚ ਆਪਾਂ Tori ਨੂੰ ਕੱਟਾਂਗੇ। ਜਿਹੜੀ ਆਪਣੀ ਥੋੜ੍ਹੀ ਜਿਹੀ ਮੋਟੀ Tori ਆ, ਆਪਾਂ ਉਹਨੂੰ ਵਿਚਾਲਿਓਂ ਦੋ ਪੀਸ ਕਰਕੇ ਇਸ ਤਰ੍ਹਾਂ ਕੱਟਾਂਗੇ। ਰਾਮ ਤੋਰੀਆਂ ਦੀ ਸਬਜ਼ੀ ਆਪਾਂ ਕੱਟ ਲਈ। ਸਬਜ਼ੀ 'ਚ ਆਪਾਂ ਦੋ ਪਿਆਜ਼ ਪਾਵਾਂਗੇ, ਦੋ ਹਰੀਆਂ ਮਿਰਚਾਂ ਪਾਵਾਂਗੇ, ਇੱਕ ਆਪਾਂ ਆਲੂ ਪਾਵਾਂਗੇ। ਆਲੂ ਪਾਉਣ ਨਾਲ ਬਹੁਤ ਟੇਸਟੀ ਬਣਦੀ ਹੈ ਰਾਮ ਤੋਰੀਆਂ ਦੀ ਸਬਜ਼ੀ। ਥੋੜ੍ਹਾ ਜਿਹਾ ਆਪਾਂ ਲਸਣ ਪਾਵਾਂਗੇ, ਥੋੜ੍ਹਾ ਜਿਹਾ ਆਪਾਂ ਅਦਰਕ ਪਾਵਾਂਗੇ। ਦੋ ਆਪਾਂ ਟਮਾਟਰ ਲਏ ਨੇ, ਆਪਾਂ ਟਮਾਟਰ ਪਾਵਾਂਗੇ। ਹੁਣ ਆਪਾਂ ਤੜਕਾ ਲਾਵਾਂਗੇ ਸਬਜ਼ੀ ਨੂੰ। ਕੜਾਹੀ 'ਚ ਪਹਿਲਾਂ ਸਰ੍ਹੋਂ ਦਾ ਤੇਲ ਪਾਵਾਂਗੇ ਆਪਾਂ। ਤੇਲ ਨੂੰ ਗਰਮ ਹੋਣ ਦੇਵਾਂਗੇ। ਤੇਲ ਆਪਣਾ ਗਰਮ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਅੱਧਾ ਚਮਚਾ ਜੀਰੇ ਦਾ ਪਾ ਦੇਵਾਂਗੇ। ਜੀਰਾ ਆਪਣਾ ਬਣ ਗਿਆ, ਹੁਣ ਆਪਾਂ ਇਹਦੇ ਵਿੱਚ ਲਸਣ ਤੇ ਅਦਰਕ ਪਾ ਦੇਵਾਂਗੇ।
ਲਸਣ ਅਦਰਕ ਆਪਣਾ ਬਣ ਗਿਆ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾ ਦੇਵਾਂਗੇ। ਪਿਆਜ਼ਾਂ ਨੂੰ ਆਪਾਂ ਬਣਾਵਾਂਗੇ। 5 ਮਿੰਟ ਪਿਆਜ਼ਾਂ ਨੂੰ ਬਣਾਵਾਂਗੇ। ਪਿਆਜ਼ ਆਪਣੇ ਬਣ ਗਏ। ਹੁਣ ਆਪਾਂ ਇਹਦੇ ਵਿੱਚ ਹਰੀ ਮਿਰਚ ਪਾ ਦੇਵਾਂਗੇ। ਸਵਾਦ ਅਨੁਸਾਰ ਆਪਾਂ ਲੂਣ ਮਿਰਚ ਪਾਵਾਂਗੇ। ਲੂਣ ਮਿਰਚ ਨੂੰ ਤੜਕੇ 'ਚ ਮਿਕਸ ਕਰਕੇ ਆਪਾਂ ਟਮਾਟਰ ਪਾ ਦੇਵਾਂਗੇ। ਟਮਾਟਰਾਂ ਨੂੰ ਸੌਫਟ ਹੋਣ ਤੱਕ ਆਪਾਂ ਬਣਾਵਾਂਗੇ। ਟਮਾਟਰ ਆਪਣੇ ਸੌਫਟ ਹੋ ਗਏ। ਹੁਣ ਆਪਾਂ ਇਹਦੇ ਵਿੱਚ ਆਲੂ ਪਾ ਦੇਵਾਂਗੇ। ਆਲੂਆਂ ਨੂੰ ਆਪਾਂ 5 ਮਿੰਟ ਬਣਾਵਾਂਗੇ ਤੜਕੇ ਦੇ ਵਿੱਚ। ਤੋਰੀਆਂ ਬਹੁਤ ਜਲਦੀ ਬਣ ਜਾਂਦੀਆਂ ਨੇ, ਇਸ ਕਰਕੇ ਆਪਾਂ ਆਲੂ ਪਹਿਲਾਂ 5 ਮਿੰਟ ਬਣਾ ਲਵਾਂਗੇ ਕਿ ਆਸਾਨੀ ਨਾਲ ਸਬਜ਼ੀ 'ਚ ਆਪਣੇ ਬਣ ਜਾਂਦੇ ਨੇ। ਫਿਰ ਆਲੂ ਉੱਪਰੋਂ ਆਪਾਂ ਢੱਕ ਦੇਵਾਂਗੇ। ਗੈਸ ਆਪਾਂ ਸਿਮ ਤੇ ਕਰ ਦੇਵਾਂਗੇ। ਆਲੂ ਆਪਾਂ 5 ਮਿੰਟ ਬਣਾ ਲਏ ਤੜਕੇ 'ਚ। ਹੁਣ ਆਪਾਂ ਇਹਦੇ ਵਿੱਚ ਸਬਜ਼ੀ ਪਾ ਦੇਵਾਂਗੇ ਤੋਰੀਆਂ ਦੀ। ਆਪਾਂ ਮਿਕਸ ਕਰਾਂਗੇ। ਕਰਕੇ ਆਪਾਂ ਸਬਜ਼ੀ ਨੂੰ ਢੱਕ ਦੇਵਾਂਗੇ ਉੱਤੋਂ। 10 ਮਿੰਟ ਆਪਾਂ ਸਬਜ਼ੀ ਨੂੰ ਬਣਾਵਾਂਗੇ। ਆਪਾਂ ਸਬਜ਼ੀ 'ਚ ਪਾਣੀ ਨਹੀਂ ਪਾਵਾਂਗੇ। ਇਹਦੇ ਵਿੱਚ ਆਪਦਾ ਹੀ ਪਾਣੀ ਬਹੁਤ ਨਿਕਲ ਆਉਂਦਾ ਰਾਮ ਤੋਰੀਆਂ 'ਚੋਂ। ਵਿੱਚ ਵਿੱਚ ਆਪਾਂ ਸਬਜ਼ੀ ਨੂੰ ਹਿਲਾਈ ਜਾਵਾਂਗੇ। ਦੋ ਤਿੰਨ ਵਾਰੀ ਆਪਾਂ ਸਬਜ਼ੀ ਹਿਲਾ ਦੇਵਾਂਗੇ।
ਥੋੜ੍ਹੀ ਦੇਰ ਸਬਜ਼ੀ ਆਪਾਂ ਹੋਰ ਬਣਾਵਾਂਗੇ। 2 ਮਿੰਟ ਬਾਅਦ ਸਬਜ਼ੀ ਨੂੰ ਦੇਖਾਂਗੇ ਆਪਾਂ। ਜੇ ਮੇਰੀ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਮੇਰੇ ਚੈਨਲ ਤੇ ਜਾ ਕੇ ਬੈਲ ਆਈਕਨ ਨੂੰ ਪ੍ਰੈਸ ਕਰਿਆ ਕਰੋ ਤਾਂ ਜੋ ਮੇਰੀ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਸਬਜ਼ੀ ਆਪਣੀ ਬਣ ਗਈ। ਹੁਣ ਆਪਾਂ ਇਹਦੇ ਵਿੱਚ ਅੱਧਾ ਚਮਚਾ ਗਰਮ ਮਸਾਲੇ ਦਾ ਪਾਵਾਂਗੇ। ਸਬਜ਼ੀ ਆਪਣੀ ਬਣ ਕੇ ਤਿਆਰ ਆ। ਆਪਾਂ ਧਨੀਆ ਵੀ ਇਹਦੇ ਵਿੱਚ ਪਾ ਸਕਦੇ ਆ। ਬਹੁਤ ਵਧੀਆ ਆਪਣੀ ਸਬਜ਼ੀ ਬਣੀ ਆ। ਆਪਾਂ ਆਲੂ ਚੈੱਕ ਕਰਕੇ ਦੇਖਦੇ ਆ। ਸਬਜ਼ੀ ਆਪਣੀ ਬਣ ਗਈ। ਔਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਮੇਰੇ ਚੈਨਲ ਤੇ ਜਾ ਕੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਤਾਂ ਜੋ ਮੇਰੀ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।